ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਪੇਜ ਤੇ। ਕੁੜੀਓ ਨੀ ਚਿੜੀਓ ਨੀ ਮੇਰੀਆਂ ਭੈਣੋ, ਅੱਜ ਮੈਂ ਫੇਰ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨ ਕੋਟੀਆਂ ਦੇ ਲੈ ਕੇ ਆਈ ਹਾਂ। ਇੱਕ ਮੈਂ ਪਾਈ ਹੋਈ ਆ, ਤੁਸੀਂ ਇਸ ਤਰ੍ਹਾਂ ਦੀ ਕੋਟੀ ਵੀ ਹੈ ਜਿਹੜੀ ਬਣਵਾ ਸਕਦੇ ਹੋ। ਅਕਸਰ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਦੀਆਂ ਕੋਟੀਆਂ ਮਿਲਦੀਆਂ ਨੇਗੀਆਂ, ਪਰ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਹੋਇਆ। ਤੁਸੀਂ ਇੱਥੋਂ ਦੇਖ ਕੇ, ਉਤਾਰ ਕੇ ਤੁਸੀਂ ਮਤਲਬ ਬਣਵਾ ਸਕਦੇ ਹੋ। ਸਕਰੀਨਸ਼ਾਟ ਤੁਸੀਂ ਜਿਹੜਾ ਲੈ ਸਕਦੇ ਹੋ ਇਸ ਕੋਟੀ ਦਾ। ਇੰਸਟਾ ਤੇ ਵੀ ਵੀਡੀਓ ਪਾਈ ਹੋਈ ਆ। ਤੇ ਆਪਣੇ ਕੋਲ ਹੈਗੀ ਆ ਆਹ ਵਾਲੀ ਹਰੇ ਰੰਗ ਦੀ ਕੋਟੀ। ਡਿਜ਼ਾਈਨ ਤੁਹਾਨੂੰ ਦਿਖ ਰਿਹਾ ਹੈ, ਬਹੁਤ ਹੀ ਜ਼ਿਆਦਾ ਸਿੰਪਲ ਤੇ ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਹੈ ਆਪਣੀ ਕੋਟੀ ਦਾ। ਤੁਸੀਂ ਦੇਖ ਸਕਦੇ ਹੋ ਨਾ, ਪੂਰੀ ਪ੍ਰੋਪਰ ਲੰਮੀ ਕੋਟੀ ਹੈ, ਬਾਹਾਂ ਬੂਹਾਂ, ਬੜਾ ਹੀ ਸੋਹਣਾ ਰੰਗ ਹੈ ਨਾ। ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਪਾ ਸਕਦੇ ਹੋ, ਹਰ ਇੱਕ ਕਲਰ ਤੇ ਜਚੂਗਾ। ਜਿਹੜੀ ਕੋਟੀ ਮੇਰੇ ਪਾਈ ਹੋਈ ਹੈ ਮਲਟੀ ਕਲਰ ਆ, ਮਤਲਬ ਤੁਸੀਂ ਕਿਸੇ ਵੀ ਸੂਟ ਦੇ ਨਾਲ ਵੀਅਰ ਕਰ ਸਕਦੇ ਹੋ, ਜਿਵੇਂ ਇਹਨਾਂ ਚੋਂ ਕਿਸੇ ਵੀ ਲਾਈਟ ਨਾਲ ਵੀ ਕਰ ਸਕਦੇ ਹੋ ਤੇ ਡਾਰਕ ਨਾਲ ਵੀ ਕਰ ਸਕਦੇ ਹੋ। ਜਿੱਦਾਂ ਕਿ ਯੈਲੋ ਸੂਟ ਦੇ ਉੱਪਰ ਬੜੀ ਸੋਹਣੀ ਲੱਗ ਰਹੀ ਹੈ ਨਾ, ਮਤਲਬ ਥੋੜਾ ਥੋੜਾ ਮੈਚ ਕਰ ਰਹੀ ਹੈ। ਤੇ ਯੈਲੋ ਹੀ ਕੋਟੀ ਵੀ ਹੈਗੀ ਆ ਮੇਰੇ ਕੋਲ। ਤੇ ਡਿਜ਼ਾਈਨ ਇਹਦਾ ਤੁਸੀਂ ਚੈੱਕ ਕਰ ਲਓ। ਹੁਣ ਦਿਖ ਰਿਹਾ ਨਾ, ਇਸ ਤਰ੍ਹਾਂ ਪ੍ਰੋਪਰ ਇਹਦਾ ਡਿਜ਼ਾਈਨ ਬਣਿਆ ਹੋਇਆ, ਲੰਮੀਆਂ ਲੰਮੀਆਂ ਬਾਹਾਂ ਨੇਗੀਆਂ ਤੇ ਲੰਮੀ ਸਾਰੀ ਕੋਟੀ ਹੈ ਇਹ। ਤੁਸੀਂ ਚਾਹੋ ਇਹਨਾਂ 'ਚ ਨਾ ਜੇਬਾਂ ਵੀ ਲਵਾ ਸਕਦੇ ਹੋ, ਇੱਥੇ ਜੇਬਾਂ ਲੱਗੀਆਂ ਹੋਈਆਂ ਨੇ ਨਾ, ਫਿਰ ਤੁਸੀਂ ਫੋਨ ਜਾਂ ਕੁਛ ਵੀ ਕੋਈ ਵੀ ਚੀਜ਼ ਪਾਉਣੀ ਆ ਤੁਸੀਂ, ਅੰਦਰਲੀ ਸਾਈਡ ਵੀ ਇਹਦੇ ਨਾਲ ਜੇਬਾਂ ਲੱਗ ਜਾਂਦੀਆਂ ਹੁੰਦੀਆਂ ਨੇ, ਅੰਦਰਲੀ ਸਾਈਡ ਵੀ ਲਗਵਾ ਸਕਦੇ ਹੋ। ਪੈਸੇ ਪਾਉਣੇ ਆ ਜਾਂ ਫੋਨ ਪਾਉਣਾ ਨਾ, ਕਿਤੇ ਜਾਂਦੇ ਆਪਾਂ ਨੂੰ ਕਈ ਵਾਰ ਜ਼ਰੂਰਤ ਪੈ ਜਾਂਦੀ ਆ, ਪਰਸ ਫੋਨ ਨਹੀਂ ਚੱਕ ਸਕਦੇ ਆਪਾਂ, ਤੇ ਉਸ ਟਾਈਮ ਤੇ ਤੁਸੀਂ ਇਹ ਜਿਹੜਾ ਇਸ ਤਰ੍ਹਾਂ ਬਣਵਾ ਸਕਦੇ ਹੋ। ਇਹ ਨਾ ਹੀ ਪਿੰਕ ਹੈ, ਨਾ ਹੀ ਗਾਜਰੀ ਹੈ, ਨਾ ਹੀ ਮਜੰਟਾ ਹੈ, ਮਤਲਬ ਇਸ ਤਰ੍ਹਾਂ ਥੋੜਾ ਅਲੱਗ ਜਿਹਾ ਰੰਗ ਹੈ ਨਾ। ਇਹਦਾ ਵੀ ਡਿਜ਼ਾਈਨ ਬਹੁਤ ਜ਼ਿਆਦਾ ਸਿੰਪਲ ਤੇ ਪਿਆਰਾ ਹੈ। ਇਹ ਨਾ ਸਕੀਵੀ ਟਾਈਪ ਹੈ, ਮਤਲਬ ਛੋਟੀ ਹੈ, ਜ਼ਿਆਦਾ ਵੱਡੀ ਕੋਟੀ ਨਹੀਂ ਹੈਗੀ, ਉੱਦਾਂ ਸਕੀਵੀ ਟਾਈਪ ਆ। ਫਿਰ ਇਹਦੀ ਬਾਹਾਂ ਇਹ ਜਿਹੜੀਆਂ ਲੱਗੀਆਂ ਹੋਈਆਂ ਨੇ ਨਾ, ਤੁਸੀਂ ਇਹਨੂੰ ਸਕੀਵੀ ਦੀ ਤਰ੍ਹਾਂ ਵੀ ਮਤਲਬ ਇਦਾਂ ਦੀ ਵੀ ਮਤਲਬ ਬਣਵਾ ਸਕਦੇ ਹੋ। ਜੇ ਤੁਸੀਂ ਜ਼ਿਆਦਾ ਲੰਮੀ ਕੋਟੀ ਨਹੀਂ ਪਾਉਣਾ ਚਾਹੁੰਦੇ ਹੈਗੇ, ਮਤਲਬ ਤੁਸੀਂ ਇੰਨੀ ਕੁ ਕੋਟੀ ਪਾਉਣਾ ਚਾਹੁੰਦੇ ਹੋ ਨਾ, ਸ਼ਾਰਟ ਕਰਵਾਉਣਾ ਚਾਹੁੰਦੇ ਹੋ, ਤੇ ਇਸ ਤਰ੍ਹਾਂ ਸ਼ਾਰਟ ਵੀ ਕਰਵਾ ਸਕਦੇ ਹੋ। ਜਿਵੇਂ ਮੈਂ ਲੌਂਗ ਰਖਵਾਈ ਹੋਈ ਹੈ, ਤੁਸੀਂ ਲੌਂਗ ਵੀ ਰਖਵਾ ਸਕਦੇ ਹੋ। ਜ਼ਿਆਦਾ ਮਤਲਬ ਲੌਂਗ ਨਹੀਂ ਆ, ਠੀਕ ਠੀਕ ਹੈ, ਸੋਬਰ ਜੀ ਚੀਜ਼ ਲਾ ਲਓ ਤੁਸੀਂ।
ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣੀ ਮਤਲਬ ਬੁਣੀ ਹੋਈ ਹੈ ਇਹ ਕੋਟੀ ਦਾ ਡਿਜ਼ਾਈਨ ਆ। ਤੁਸੀਂ ਆਰਾਮ ਨਾਲ ਦੇ ਨਾਲ ਚੈੱਕ ਕਰ ਸਕਦੇ ਹੋ। ਮੈਂ ਬੋਲਣਾ ਹੀ ਭੁੱਲ ਗਈ ਸੀ ਪਹਿਲਾਂ। ਆਹ ਸੀ ਕੋਟੀ, ਆਹ ਸੀ ਮੈਂ। ਤੁਸੀਂ ਧਿਆਨ ਨਾਲ ਨਾ ਨੇੜੇ ਤੋਂ ਦੇਖ ਲਿਓ, ਸਕਰੀਨਸ਼ਾਟ ਲੈ ਲਿਓ, ਤੁਹਾਨੂੰ ਪਸੰਦ ਆਊਗੀ ਮੈਨੂੰ ਲੱਗਦਾ ਹੈ। ਮੈਂ ਵੀਅਰ ਕਰਕੇ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੀ ਹਾਂ ਨਾ। ਇਹ ਨਾ ਲੌਂਗ ਬਣੀ ਹੋਈ ਆ, ਇਦਾਂ ਵੱਡੀ ਆ। ਇਸ ਤਰ੍ਹਾਂ ਤੁਸੀਂ ਨੀਚੇ ਤੱਕ ਵੀ ਇਹਨੂੰ ਕਰ ਸਕਦੇ ਹੋ। ਇਸ ਤਰ੍ਹਾਂ ਵੀ ਸੋਹਣੀ ਲੱਗਦੀ ਆ, ਇੱਦਾਂ ਬਣੀ ਹੋਈ ਆ। ਤੇ ਤੁਸੀਂ ਇਹਨੂੰ ਫੋਲਡ ਕਰਕੇ ਨਾ ਇੱਦਾਂ, ਜਾਂ ਫਿਰ ਸ਼ਾਰਟ ਬਣਵਾਉਣੀ ਹੈ ਤੁਸੀਂ, ਸ਼ਾਰਟ ਵੀ ਇਹ ਬਣਵਾ ਸਕਦੇ ਹੋ, ਜਿਵੇਂ ਦੀ ਪਸੰਦ ਹੈ। ਇਹਦੀ ਬਾਹਾਂ ਨੇਗੀਆਂ, ਬਾਹਾਂ ਵੀ ਲੰਮੀਆਂ ਹੀ ਨੇ, ਬੜੀ ਮਤਲਬ ਪਿਆਰੀ ਜਿਹੀ ਬਣੀ ਹੋਈ ਆ ਨਾ। ਬੜਾ ਸੋਹਣਾ ਡਿਜ਼ਾਈਨ ਆ, ਤੁਸੀਂ ਚੈੱਕ ਕਰ ਲਿਆ ਪਹਿਲਾਂ। ਤੇ ਆ ਵੀ ਤੁਸੀਂ ਕੋਟੀ ਆ ਜਿਹੜੀ ਬਣਵਾ ਸਕਦੇ ਹੋ, ਇਹ ਸਵੈਟਰ ਟਾਈਪ ਆ ਨਾ, ਇਹਦਾ ਡਿਜ਼ਾਈਨ ਵੀ ਤੁਸੀਂ ਜਿਹੜਾ ਚੈੱਕ ਕਰ ਲਓ ਇੱਕ ਵਾਰੀ, ਤੁਹਾਡੇ ਕੋਲ ਪਹੁੰਚਦਾ ਹੋ ਜਾਊਗਾ ਨਾ। ਇਹਦਾ ਗਲਾ ਇਹ ਜਿਹੜਾ ਇਸ ਤਰ੍ਹਾਂ ਮਤਲਬ ਬੰਦ ਵਾਂਗੂ ਬਣਾਇਆ ਹੋਇਆ। ਤੁਸੀਂ ਸਿੰਪਲ ਗਲਾ ਰਖਵਾਉਣਾ ਉਹ ਵੀ ਰਖਵਾ ਸਕਦੇ ਆ, ਮੇਰੇ ਤੋਂ ਬਣਵਾਉਣਾ ਮੇਰੇ ਤੋਂ ਬਣਵਾ ਸਕਦੇ ਹੋ, ਤੁਸੀਂ ਆਪ ਬਣਵਾਉਣਾ ਹੈ ਆਪ ਬਣਵਾ ਸਕਦੇ ਹੋ।